ਬੱਬੂ ਮਾਨ ਨੂੰ ਐਕਟਿੰਗ ਨਹੀਂ ਆਉਂਦੀ। ਜੇ ਬੱਬੂ ਮਾਨ ਚਮਕੀਲੇ ਦੀ ਫਿਲਮ 'ਚ ਕਿਤੇ ਰੋਲ ਕਰਦਾ ਤੇ ਭੱਠਾ ਬਿਠਾ ਦਿੰਦਾ। ਜਿਹੜਾ ਕੰਮ ਦਲਜੀਤ ਨੇ ਕੀਤਾ, ਉਹ ਬੱਬੂ ਮਾਨ ਤੋਂ ਨਹੀਂ ਹੋਣਾ ਸੀ। ਚਮਕੀਲੇ ਦੇ ਰੋਲ ਦੇ ਵਿੱਚ ਬੱਬੂ ਮਾਨ ਕਿਤੇ ਫਿੱਟ ਨਹੀਂ ਬਹਿੰਦਾ ਸੀ ਤੇ ਜੇ ਕਿਤੇ ਇਸ ਰੋਲ 'ਚ ਆ ਜਾਂਦਾ ਤਾਂ ਸੱਚੀ ਨਾਸ਼ ਹੋ ਜਾਂਦਾ। ਇਹ ਕੁਝ ਲੋਕਾਂ ਦਾ ਕਹਿਣਾ ਆ, ਜਿਹੜੀ ਨਵੀਂ ਆਈ ਫਿਲਮ ਦਲਜੀਤ ਦੀ ਚਮਕੀਲੇ ਤੇ ਨੈਟਫਲਿਕਸ ਤੇ ਰਿਲੀਜ਼ ਹੋਈ ਆ। ਦੋਸਤੋ, ਚਰਚਾ ਇਹ ਸੀ ਕਿ ਇਹ ਫਿਲਮ ਬੱਬੂ ਮਾਨ ਹੋਣੀ ਵੀ ਬਣਾ ਰਹੇ ਸੀ ਪਹਿਲਾਂ। ਜਦੋਂ ਇਹ ਚਰਚਾ ਛਿੜੀਆਂ ਮੀਡੀਆ ਦੇ ਵਿੱਚ ਤੇ ਕੁਝ ਲੋਕਾਂ ਦੇ ਥੱਲੇ ਜਿਹੜੀ ਆਪਣੀਆਂ ਉਹਨਾਂ ਨੇ ਕਿਹਾ ਪ੍ਰਤੀਕਿਰਿਆਵਾਂ ਜ਼ਾਹਰ ਕੀਤੀਆਂ ਕਿ ਬੱਬੂ ਮਾਨ ਨੂੰ ਐਕਟਿੰਗ ਨਹੀਂ ਆਉਂਦੀ, ਕਿ ਬੱਬੂ ਮਾਨ ਜੇ ਕਿਤੇ ਇਹ ਰੋਲ ਕਰ ਦਿੰਦਾ ਤਾਂ ਭੱਠਾ ਬਿਠਾ ਦਿੰਦਾ, ਨਾ ਹੀ ਚਮਕੀਲੇ ਦੇ ਰੋਲ ਦੇ ਵਿੱਚ ਉਹਨੇ ਫਿੱਟ ਬਹਿਣਾ ਸੀ, ਨਾ ਹੀ ਉੱਤੇ ਉਹ ਗੱਲ ਬਣਨੀ ਸੀ ਜਿਹੜੀ ਦਲਜੀਤ ਦੋਸਾਂਝ ਨੇ ਬਣਾਈ ਆ। ਤੇ ਜੇ ਆਪਾਂ ਦੋਸਤੋ ਗੱਲ ਕਰੀਏ, ਚਮਕੀਲਾ ਤੇ ਫਿਲਮ ਬਣਾਉਣ ਦਾ ਬੱਬੂ ਮਾਨ ਹੁਣਾਂ ਨੇ ਜ਼ਰੂਰ ਸੋਚਿਆ ਸੀ, ਪਰ ਹੋ ਸਕਦਾ ਉਹਨਾਂ ਨੇ ਇਹਨੂੰ ਪੰਜਾਬੀ ਚ ਬਣਾਉਣਾ ਸੀਗਾ, ਹਨਾ? ਪਰ ਲੋਕ ਜੋ ਕਹਿ ਰਹੇ ਆ, ਇੱਕ ਕੋਈ ਸਿੰਗਰ ਵੀ ਆ, ਉਹਨੇ ਵੀ ਪੋਸਟ ਪਾਈ ਆਹ ਹੀ ਗੱਲਾਂ ਕਹਿ ਕੇ ਤੇ ਬਾਅਦ ਚੋਂ ਆਪਣਾ ਸਾਰਾ ਕੁਝ ਡਿਲੀਟ ਡਲੂਟ ਕਰ ਗਿਆ, ਪਰ ਉਹ ਉਹਦੇ ਬਾਰੇ ਕੋਈ ਚਰਚਾ ਨਹੀਂ ਹੋਈ। ਤੇ ਜਿਹੜੇ ਬੱਬੂ ਮਾਨ ਸਾਹਿਬ ਦੇ ਕੱਟੜ ਫੈਨ ਆ, ਉਹ ਇਹ ਗੱਲ ਕਹਿੰਦੇ ਆ ਕਿ ਬੱਬੂ ਮਾਨ ਦੀ ਹਾਈਪ ਬਹੁਤ ਉੱਚੀ ਆ, ਉਹ ਇਦਾਂ ਦੇ ਰੋਲ ਕਰਕੇ ਖੁਸ਼ੀ ਹੀ ਨਹੀਂ ਹੈਗਾ। ਪਰ ਜਿਹੜੇ ਇਧਰੋਂ ਉਹ ਕਹਿੰਦੇ ਆ ਜੀ ਉੱਤੇ ਗੱਲਾਂ ਹੀ ਨਹੀਂ ਸੀ ਬਣਨੀ। ਤੇ ਜੇ ਗੱਲ ਕਰੀਏ ਦੋਸਤੋ, ਬੱਬੂ ਮਾਨ ਨੇ ਹਵਾਏਂ, ਹਸ਼ਰ, ਏਕਮ ਉਹਦੇ ਵਿੱਚ ਆਪਣਾ ਲੋਹਾ ਮਨਵਾਇਆ। ਗੱਲ ਇਹ ਹੁੰਦੀ ਆ ਕਿ ਬੱਬੂ ਮਾਨ ਸਾਹਿਬ ਨੇ ਜਿਹੜੇ ਰੋਲ ਕੀਤੇ ਉਹ ਦੂਸਰੀ ਤਰ੍ਹਾਂ ਦੇ ਕੀਤੇ ਆ ਤੇ ਹਵਾਏਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਇਹ ਇੱਕ ਬਾਇਓਪਿਕ ਸੀ, ਇਹਦੇ ਤੇ ਕਿਸੇ ਦੇ ਕਿਰਦਾਰ ਦੇ ਵਿੱਚ ਖੁੱਭਣਾ ਸ਼ਾਇਦ ਦਲਜੀਤ ਵਧੀਆ ਕਰ ਗਿਆ, ਹੋ ਸਕਦਾ ਬੱਬੂ ਮਾਨ ਸਾਹਿਬ ਨਾ ਕਰ ਸਕਦੇ, ਕਿਉਂਕਿ ਉਹਨਾਂ ਦਾ ਇੱਕ ਟੇਸਟ ਹੀ ਅਲੱਗ ਆ। ਲੋਕ ਹਰ ਚੀਜ਼ ਨੂੰ ਐਦਾਂ ਇੱਕ ਦੂਜੇ 'ਚ ਮਿਕਸ ਕਰਨ ਲੱਗ ਪੈਂਦੇ ਆ। ਹਰ ਬੰਦੇ ਦਾ, ਹਰ ਕਲਾਕਾਰ ਦਾ ਆਪਣਾ ਆਪਣਾ ਟੇਸਟ ਹੁੰਦਾ ਆ। ਤੇ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਆ, ਕਿਹਾ ਵੀ ਸੀਗਾ ਵੀ ਮੈਂ ਹੁਣ ਬੰਦਾ ਸਿੰਘ ਬਹਾਦਰ ਜਾਂ ਮੇਰਾ ਹੀਰੋ ਉਹ ਆ, ਮੈਂ ਉਹਨਾਂ ਤੇ। ਉਹਨਾਂ ਨੇ ਕਿਹਾ ਕੋਈ ਸਮਾਂ ਸੀ ਅਸੀਂ ਇਸ ਫਿਲਮ ਦੇ ਦੁਆਲੇ ਲੱਗੇ ਹੋਏ ਸੀ, ਕਰਨੀ ਚਾਹੁੰਦੇ ਸੀ, ਪਰ ਭਈ ਫਿਰ ਸਾਡੀ ਇਹ ਨਹੀਂ ਸਿਰੇ ਚੜ ਸਕੀ ਤੇ ਚਲੋ ਅਸੀਂ ਛੱਡ ਦਿੱਤਾ, ਹੈ ਨਾ? ਪਰ ਹੁਣ ਜਿਹੜੇ ਲੋਕ ਵਾ ਇਹ ਗੱਲਾਂ ਕਹਿ ਕੇ ਇੱਕ ਦੂਜੇ ਨੂੰ ਨੀਵਾਂ ਦਿਖਾ ਰਿਹਾ ਕਲਾਕਾਰਾਂ ਦੇ ਵਿੱਚ ਆਪਸੀ, ਭਈ ਉਹਨੂੰ ਇੱਕ ਪਰਨੇ ਵਾਲਾ ਵੀ ਉਹਨੇ ਵੀ ਜਦੋਂ ਇੱਕ ਬੱਬੂ ਮਾਨ ਨੇ ਪਹਿਲਾਂ ਪੋਸਟ ਪਾਈ ਸੀਗੀ ਬਸ ਛੱਡ ਦੇਣੀ ਆ, ਤੇ ਉਹਨਾਂ ਨੇ ਉੱਤੇ ਪਾ ਕੇ ਕੀਤਾ ਸੀਗਾ ਭਈ ਸ਼ੁਕਰ ਆ ਛੱਡ ਦੇਣੀ ਆ, ਐਕਟਿੰਗ ਤਾਂ ਬੱਬੂ ਮਾਨ ਨੂੰ ਆਉਂਦੀ ਨਹੀਂ, ਹੁਣ ਛੱਡ ਦੇਵੇ ਤਾਂ ਖਰਾ। ਪਰ ਉਹ ਇੱਕ ਫਿਲਮ ਦਾ ਨਾਮ ਸੀਗਾ ਬਸ ਛੱਡ ਦੇਣੀ ਆ, ਤੇ ਉਸ ਤੋਂ ਬਾਅਦ ਉਹ ਫੈਨ ਉਹਨਾਂ ਦੇ ਦੁਆਲੇ ਵੀ ਹੋ ਗਏ ਸੀ। ਹੁਣ ਵੀ ਜਿਹੜੇ ਬੱਬੂ ਮਾਨ ਸਾਹਿਬ ਦੇ ਕੱਟੜ ਫੈਨ ਆ, ਉਹ ਬਿਲਕੁਲ ਇਹ ਬਰਦਾਸ਼ਤ ਨਹੀਂ ਕਰ ਰਹੇ ਵੀ ਕੋਈ ਮਾਨ ਸਾਹਿਬ ਨੂੰ ਇਹ ਗੱਲਾਂ ਕਹੇ ਵੀ ਐਕਟਿੰਗ ਨਹੀਂ ਆਉਂਦੀ ਜਾਂ ਇਹਨੇ ਫਿਲਮ ਦਾ ਨਾਸ ਕਰ ਦੇਣਾ ਸੀ, ਇਹਨੇ ਤਾਂ ਭੱਠਾ ਬਿਠਾ ਦੇਣਾ ਸੀ, ਇਹ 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 ਤੇ ਤਾਂ ਡਾਇਲੌਗ ਨਹੀਂ ਬੋਲ ਹੋਣੇ ਸੀ, ਇਹ ਤਾਂ ਦਲਜੀਤ ਹੀ ਗੱਲ ਬਣਾ ਗਿਆ, ਦਲਜੀਤ ਤੋਂ ਵੱਧ ਕੇ ਐਕਟਰ ਕੋਈ ਹੈ ਹੀ ਨਹੀਂਗਾ। ਪਰ ਦੋਸਤੋ ਗੱਲ ਜੇ ਕਰੀਏ ਤੇ ਤੁਹਾਨੂੰ ਪਤਾ ਹੀ ਹੋਣਾ ਜੋ ਹਵਾਏਂ ਦੇ ਵਿੱਚ ਰੋਲ ਬੱਬੂ ਮਾਨ ਨੇ ਕੀਤਾ ਸੀ ਕਾਨਪੁਰੀ ਦਾ, ਉਹ ਵੀ ਇੱਕ ਕਹਿ ਲਓ ਪਈ ਇਤਿਹਾਸ ਸਿਰਜਿਆ ਸੀਗਾ ਉਹਨਾਂ।